ਵੀਰੋ, Makki ਤੇ ਬਹੁਤ ਜ਼ੋਰ ਦੇ ਰਹੀ ਆ ਸਰਕਾਰ ਵੀ ਕੁਛ ਕੁ ਰਕਬਾ ਆਪਾਂ ਝੋਨੇ ਵਾਲਾ ਜਿਹੜਾ Makki ਦੇ ਹੇਠਾਂ ਲਿਆਈਏ, ਤਾਂ ਕਰਕੇ 1899 Makki ਦੀ ਪਰਫਾਰਮੈਂਸ ਦਿਖਾਉਣ ਲੱਗਿਆ ਤੁਹਾਨੂੰ ਆਲੂਆਂ ਵਾਲੇ ਵਾਹਣ ਦੇ ਵਿੱਚ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਕਿਹੜੀ 1899 ਹੈ ਜੀ ਇਹ, ਕਿਹੜੀ ਕੰਪਨੀ?
ਇਹ Super Gold 1899 ਹਾਂਜੀ।
ਜੀ। ਤੇ ਛੱਲੀ ਤੁਸੀਂ ਦੇਖ ਸਕਦੇ ਹੋ ਵੀ ਇੱਕ ਇੱਕ ਦਾਣਾ ਗੁੰਦਿਆ ਪਿਆ, ਵੀ ਕਿਤੇ ਵੀ ਬਾਈ ਖਾਲੀ ਜਗ੍ਹਾ ਨਹੀਂ ਰਹੀ ਇਹ 'ਚ।
ਨਹੀਂ, ਛੱਲੀ ਵਧੀਆ ਜੀ।
ਤੇ ਕਦੋਂ ਦੀ ਲੱਗੀ ਆ?
ਇਹ 17 ਮਾਰਚ ਦੀ।
17 ਮਾਰਚ ਦੀ ਲੱਗੀ ਆ ਤੇ ਅੱਜ 19 ਜੂਨ ਹੋ ਗਈ।
ਹਾਂਜੀ।
ਤੇ 19 ਜੂਨ ਤੇ ਇਹ ਮੈਨੂੰ ਲੱਗਦਾ ਹਫ਼ਤੇ ਤੱਕ ਵੱਢੀ ਜਾਣੀ ਆ।
ਹਾਂਜੀ, ਹਫ਼ਤੇ ਤੱਕ ਵੱਢ ਦੇਂਗੇ ਜੀ।
ਤੇ ਬਾਈ ਕਿੰਨਾ ਇਹਨੂੰ ਬੀ ਪਾਇਆ ਸੀ?
ਇਹਦਾ ਜੀ 8 ਕਿਲੋ ਬੀਜ ਪਾਇਆ ਤਾ।
8 ਕਿਲੋ ਬੀ ਪਾਇਆ ਸੀ।
ਹਾਂਜੀ ਹਾਂਜੀ ਹਾਂਜੀ।
ਤੇ DAP ਤੇ ਯੂਰੀਆ ਕਿੰਨਾ ਪੈ ਗਿਆ?
ਬਸ 1.5 ਕੱਟਾ DAP ਦਾ ਜੀ, 3-4 ਕੱਟੇ ਯੂਰੀਏ ਦੇ।
ਕੋਈ ਸਪਰੇਹਾਂ?
ਸਪਰੇਆਂ ਬਸ ਤਾਕਤ ਵਾਲੀਆਂ, ਯੂਰੀਆ ਜਾਰੇ ਪਾ ਕੇ, ਡਾਈ ਡੂਈ ਪਾ ਕੇ ਕਰਤੇ ਜੀ।
ਬਾਕੀ ਆਲੂਆਂ ਵਾਲੇ ਚ ਤਾਂ ਪਹਿਲੀ ਬਹੁਤ ਕੁਛ ਆ।
ਆਲੂ ਵਾਲੇ 'ਚ ਸਮਾਨ ਬਹੁਤ ਪਿਆ ਵਾ ਹੁੰਦਾ ਜੀ। ਹਾਂਜੀ ਹਾਂਜੀ।
ਉਹੀ ਖੁਰਾਕ Makki ਨੂੰ ਚੱਕ ਕੇ ਲੈ ਜਾਂਦੀ ਆ।
ਹਾਂਜੀ, ਜਿੰਨੀ ਲੇਟ ਤੀ ਉਹਦੇ ਨਾਲ ਬਹੁਤ ਵਧੀਆ ਚੱਲ ਪਈ ਇਹ।
ਠੀਕ ਆ, ਪਹਿਲਾਂ ਵੀ ਲਾਉਣੇ ਹੋ?
ਹਾਂਜੀ, ਪਹਿਲਾਂ ਵੀ ਲਾਉਂਦੇ ਜੀ।
ਤੇ ਬਾਈ ਕੀ ਵੈਰਾਈਟੀ ਦੇ ਹਿਸਾਬ ਨਾਲ ਦੇਖੀਏ ਜੇ ਕਿਤੇ ਪਛਤਾਵਾ ਜਿਹਾ ਤਾਂ ਨਹੀਂ ਹੈਗਾ ਵੀ ਆਹ ਲਾ ਲੈਂਦੇ ਉਹ ਲਾ?
ਨਹੀਂ ਨਹੀਂ ਨਹੀਂ, ਸਾਨੂੰ ਤਾਂ ਇੱਕ ਨੰਬਰ ਮਿਲਿਆ ਜੀ ਮਾਲ ਐਤਕੀ।
ਠੀਕ ਆ।
ਹਾਂਜੀ ਹਾਂਜੀ, ਕੋਈ ਬੀਜ 'ਚ ਫਲਟ ਨਹੀਂ, ਇੱਕ ਨੰਬਰ ਸਾਰਾ ਕੱਲਾ ਕੱਲਾ ਜੰਮਿਆ ਜੀ। ਕੋਈ ਐ ਨਹੀਂ ਹੈਗਾ ਵੀ ਬੀਜ ਖਰਾਬ ਨਿਕਲਿਆ ਕਿਤੇ ਜੰਮਿਆ ਨਾ, ਸਾਰਾ ਇੱਕ ਸਾਰ ਜੰਮਿਆ ਤੁਹਾਡੇ ਸਾਹਮਣੇ, ਸਾਰੀ ਇੱਕ ਸਾਰ ਜੰਮੀ ਖੜੀ ਹੈ।
Super Gold ਲੁਧਿਆਣੇ ਵਾਲਿਆਂ ਦੀ ਹੈ ਇਹ, ਕਰਨਾਲ ਸੀਡ ਫਾਰਮ ਵਾਲਿਆਂ ਦੀ, ਜਿਨ੍ਹਾਂ ਦੀ ਆਪਣੇ ਚੈਨਲ ਤੇ ਅਕਸਰ ਹੀ ਵੀਡੀਓ ਦੇਖਦੇ ਰਹਿੰਦੇ ਹੋ।
ਹਾਂਜੀ ਹਾਂਜੀ ਹਾਂਜੀ। ਉਹਨਾਂ
ਤੇ ਪੂਰਾ ਵਧੀਆ ਵੀ ਕਹਿ ਸਕਦੇ ਹਾਂ, ਕਿਉਂਕਿ ਜਦੋਂ ਕਿਸਾਨ ਖੁਸ਼ ਹੈ ਤਾਂ ਸਭ ਕੁਝ ਹੀ ਹੈ। ਤੇ ਬਾਈ ਕਿੰਨਾ ਕੁ ਝਾੜ ਲੱਗਦਾ ਆਈਡੀਆ ਆਜੂ?
ਝਾੜ ਜੀ ਸਾਨੂੰ ਇਹਦਾ ਵੀ 50 ਤੋਂ ਪਲੱਸ ਹੀ ਜਾਊਗਾ ਜੀ।
ਮੋਟਾ ਆਈਡੀਆ ਦੇਖ ਕੇ ਜੇ ਜਿੰਨਾ ਕੁ ਬਾਈ ਦਾ ਤਜਰਬਾ, ਬਾਈ ਕਹਿੰਦਾ 50 ਪਲੱਸ ਜਾਊਗਾ।
ਹਾਂਜੀ, ਮੋਟਾ ਆਈਡੀਆ। ਹਾਂਜੀ।
ਤੇ ਬਾਕੀ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ Makki ਬਾਰੇ। ਤੇ ਆਪਣਾ ਇੱਕ ਵਾਰੀ ਪਿੰਡ, ਤਹਿਸੀਲ, ਜ਼ਿਲ੍ਹਾ ਤੇ ਨੰਬਰ ਦੱਸ ਦਈਏ ਬਾਈ।
ਪਿੰਡ ਨੌਲਖਾ ਸਾਹਿਬ ਜੀ, ਜ਼ਿਲ੍ਹਾ ਤੇ ਤਹਿਸੀਲ ਫਤਿਹਗੜ੍ਹ ਸਾਹਿਬ।
ਤੇ ਬਾਕੀ ਜਿੰਦਰਪਾਲ ਸਿੰਘ ਬਾਈ ਦਾ ਨੰਬਰ ਬੋਲ ਦਈਏ।
ਤੇ ਜਿੰਦਰਪਾਲ ਸਿੰਘ ਮੇਰਾ ਨਾਮ ਹੈ ਜੀ। 84379 10002।
10002 ਵਾਲਾ ਬਾਈ ਦਾ ਨੰਬਰ ਹੈ। ਵੀ ਇਹਦਾ ਮਤਲਬ ਵੀ ਆਪਾਂ ਨੰਬਰ ਤਾਂ ਬੁਲਾਇਆ, ਕੋਈ ਫੇਕ ਵੀਡੀਓ ਨਹੀਂ ਹੈਗੀ ਇਹ। ਤੁਸੀਂ ਕਦੋਂ ਵੀ ਫਾਰਮਰ ਕੋਲੇ ਆ ਸਕਦੇ ਹੋ। ਅਗਲੇ ਸਾਲ ਵੀ ਲਾਏਗਾ ਬਾਈ ਇਹ?
ਹਾਂਜੀ, ਅਗਲੇ ਸਾਲ 35 ਕਿੱਲੇ ਲਾਉਣੇ ਆ।
35 ਕਿੱਲੇ ਲਾਉਣੇ ਆ, ਜੇ ਕੋਈ ਗੱਲਬਾਤ ਆ ਤਾਂ ਅਗਲੇ ਸਾਲ ਇਹ Makki ਲਾਊ।
ਹਾਂਜੀ ਹਾਂਜੀ।
ਤੇ ਐਤਕੀ ਜਿਹੜੇ ਵੀਰ ਝੋਨੇ ਦੀ ਜਗ੍ਹਾ ਤੇ Makki ਲਾਉਣਗੇ, 7000 ਰੁਪਇਆ ਕਿੱਲਾ ਸਿੱਧਾ ਕਿਹਾ ਸਰਕਾਰ ਨੇ। ਦੇਖੋ ਆਪਾਂ ਤੁਹਾਨੂੰ ਦੱਸਤਾ, ਦੇਣਾ ਨਾ ਦੇਣਾ ਇਹ ਉਹਨਾਂ ਦੀ ਜ਼ਿੰਮੇਵਾਰੀ ਆ।
ਹਾਂਜੀ ਹਾਂਜੀ।
ਤੇ ਬਾਕੀ ਕੰਪਨੀ ਦੇ ਨੰਬਰ ਸਕਰੀਨ ਤੇ ਆ, ਬਾਈ ਦਾ ਨੰਬਰ ਬੋਲਤਾ। ਸੋ ਬਹੁਤ ਬਹੁਤ ਧੰਨਵਾਦ ਜੀ, thank you.